ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਇੱਥੇ ਠੀਕ ਠਾਕ ਹਾਂ ਤੇ ਤੁਹਾਨੂੰ ਵੀ ਮਾਲਕ ਤੰਦਰੁਸਤੀ ਰੱਖੇ ਸੱਚੇ ਪਾਤਸ਼ਾਹ। ਤੇ ਚਲੋ ਆਪਾਂ ਗੱਲ ਕਰਦੇ ਹਾਂ ਅੱਗੇ ਪੋਤੇ ਦੀ। ਅੱਜ ਮੇਰੇ ਛੋਟੇ ਬੇਟੇ ਦਾ ਬੇਟਾ ਹੈ, ਉਹ ਮੇਰਾ ਪੋਤੇ ਦਾ ਅੱਜ ਜਨਮ ਦਿਨ ਹੈ ਤੇ ਬਹੁਤ ਖੁਸ਼ੀ ਹੈ।
ਯੁਵਰਾਜ ਦਾ।
ਯੁਵਰਾਜ ਸਿੰਘ। ਤੇ ਅੱਜ ਉਹ ਜਨਮ ਦਿਨ ਉਹਦਾ ਮਨਾਵਾਂਗੇ, ਪਰ ਮੈਂ ਤਾਂ ਇੱਥੇ ਬੈਠੀ ਹਾਂ ਬੇਟੀ ਕੋਲੇ, ਮੈਂ ਤਾਂ ਹੁਣ ਉਸ ਵਿੱਚ ਹੋਣਾ ਨਹੀਂ ਤੇ ਉਹ ਮਨਾਉਣਗੇ ਅੱਜ, ਫੇਰ ਵੀ ਤੁਹਾਨੂੰ ਉਹ ਵਿਖਾਵਾਂਗੇ। ਤੇ ਹਾਂ, ਅਗਲੇ ਵਲੌਗ 'ਚ ਹੈ ਨਾ।
ਅਗਲੇ ਵਲੌਗ 'ਚ।
ਚਲੋ ਬੱਚੇ ਬਾਹਲਾ ਤਾਂ ਕੀ ਮਨਾਉਣਗੇ, ਥੋੜ੍ਹਾ ਘਣਾ ਜਿੰਨਾ ਕੁ ਉਹਨਾਂ ਨੇ ਮਨਾਉਣਾ ਮਨਾ ਲੈਣਗੇ, ਖੁਸ਼ੀ ਮਨਾ ਲੈਣਗੇ, ਬੱਚਿਆਂ ਨੂੰ ਤਾਂ ਖੁਸ਼ੀ ਹੁੰਦੀ ਆ। ਬਾਕੀ ਤੁਸੀਂ ਵੀ ਬੱਚੇ ਨੂੰ ਅਸੀਸਾਂ ਦਿਓ ਵੱਧ ਤੋਂ ਵੱਧ, ਬੱਚਾ ਜ਼ਿੰਦਗੀ 'ਚ ਕਾਮਯਾਬ ਹੋਵੇ, ਲੰਮੀ ਉਮਰ ਹੋਵੇ ਉਹਦੀ, ਤੰਦਰੁਸਤੀ ਬਖਸ਼ੇ। ਤੇ ਮੇਰੇ ਵੱਲੋਂ ਵੀ ਯੁਵਰਾਜ ਸਿੰਘ ਨੂੰ ਬਹੁਤ ਬਹੁਤ ਅਸੀਸਾਂ ਹੈ ਦਿੰਦੀ ਹਾਂ ਮੈਂ ਬੱਚੇ ਨੂੰ। ਬਹੁਤ ਪਿਆਰਾ ਬੱਚਾ ਹੈ, ਜਮਾਂ ਨਹੀਂ ਉਹ ਚੌੜ ਕਰਦਾ। ਛੋਟਾ ਹੁੰਦਾ ਤਾਂ ਉਹ ਬਹੁਤ ਤੰਗ ਕਰਦਾ ਸੀ, ਇੰਨੀ ਚੌੜ ਕਰਦਾ ਸੀ ਕਿ ਟਿਕਦਾ ਨਹੀਂ ਸੀ ਕਿਤੇ ਵੀ। ਜੇ ਕਿਸੇ ਦੇ ਉਹਨੇ ਘਰੇ ਜਾ ਵੜਨਾ, ਅਗਲੇ ਦੇ ਘਰੇ ਜਾ ਕੇ ਕਸੌਲੀ ਚੱਕ ਲੈਣੀ, ਰੰਬੀ ਚੱਕ ਲੈਣੀ। ਫਿਰ ਜੇ ਅਗਲੇ ਨੇ ਹੱਥ 'ਚੋਂ ਫੜਨੀ ਤਾਂ ਫਿਰ ਉਹਦਾ ਔਖਾ ਹੋ ਜਾਂਦਾ ਸੀ। ਤੇ ਉਹ ਵੀ ਮੈਂ ਅੱਗੇ ਜਾ ਕੇ ਤੁਹਾਨੂੰ ਦੱਸੂੰਗੀ ਵੀ ਕੀ ਕਰਦਾ ਸੀ। ਤੇ ਬਹੁਤ ਉਹ ਛੋਟਾ ਹੁੰਦਾ ਤੰਗ ਕਰਦਾ ਸੀ, ਭੱਜ ਜਾਂਦਾ ਸੀ ਸਾਈਕਲ ਲੈ ਕੇ ਬਾਹਰ ਨੂੰ। ਫਿਰ ਸਾਨੂੰ ਡਰ ਲੱਗਦਾ ਵੀ ਕਿਸੇ ਦੇ ਹੇਠ ਨਾ ਆ ਜੇ, ਮੁੜਦਾ ਨਹੀਂ ਸੀ ਉਹ। ਫਿਰ ਮੈਂ ਆਪਦੀ ਪੋਤੀ ਨੂੰ ਨਾਲ ਲਿਜਾਣਾ, ਉੱਧਰੋਂ ਮੇਰਾ ਬੀਪੀ ਘਟਦਾ ਸੀ, ਹੁਣ ਤਾਂ ਵਧਣ ਲੱਗ ਗਿਆ ਤਾਂ ਘਟਣ ਵੀ ਲੱਗ ਗਿਆ ਸੀ। ਫਿਰ ਜਿਉਂ ਮੈਂ ਆਪਦੀ ਪੋਤੀ ਨੂੰ ਲੈ ਕੇ ਭੱਜਦੀ, "ਪੁੱਤ ਚੱਲ ਕੇਰਾਂ, ਮੈਥੋਂ ਤਾਂ ਭੱਜਿਆ ਨਹੀਂ ਜਾਂਦਾ, ਤੂੰ ਭੱਜ, ਉਹਨੂੰ ਫੜ।" ਮੇਰੀ ਭੈਣ ਦਾ ਘਰ ਸੀ ਉੱਧਰ ਦੂਜੇ ਪਾਸੇ ਵਾਹਵਾ ਦੂਰ, ਉੱਥੇ ਭੱਜ ਜਾਂਦਾ ਸਾਈਕਲ ਲੈ ਕੇ, ਉਹਨਾਂ ਦੇ ਘਰੇ ਜਾ ਵੜਦਾ। ਜਦੋਂ ਨੂੰ ਅਸੀਂ ਉੱਥੇ ਪਹੁੰਚਦੀਆਂ ਤੇ ਉਦੋਂ ਨੂੰ ਉਹ ਫਿਰ ਮੁੜ ਪੈਂਦਾ, ਉਹਨਾਂ ਦੇ ਘਰੋਂ ਫਿਰ ਮੁੜ ਪੈਂਦਾ। ਤੇ ਜੇ ਚੱਲ ਉਹ ਬਾਰ ਵੀ ਉਡਾ ਦਿੰਦੇ ਤੇ ਹੇਠ ਦੀ ਭੱਜਿਆ ਆਉਂਦਾ ਸੀ, ਤਖਤਾਂ ਦੇ ਹੇਠ ਦੀ ਆ ਜਾਂਦਾ ਲੰਮਾ ਪੈ ਕੇ। ਇੱਕ ਵਾਰੀ ਤਾਂ ਇਹਨੇ ਬਾਹਲਾ ਸਾਨੂੰ ਤੰਗ ਕੀਤਾ, ਜਦੋਂ ਅਸੀਂ ਗਈਆਂ ਤੇ ਉਹ ਮੁੜਿਆ ਆਵੇ। ਮੈਂ ਮੇਰੀ ਪੋਤੀ ਨੂੰ ਮੈਂ ਆਖਿਆ, "ਲੈ ਉਹ ਤਾਂ ਉਹ ਆਉਂਦਾ, ਹੁਣ ਕੀ ਕਰੀਏ?" ਉਹ ਸਾਈਕਲ ਤੇ ਸੀ, ਅਸੀਂ ਤੁਰ ਕੇ। ਜਦੋਂ ਉਹ ਸਾਈਕਲ ਤੇ ਭੱਜ ਲਿਆ ਸਾਡੇ ਮੂਹਰੇ, ਫੇਰ ਉਹ ਤੋਂ ਮੁੜਿਆ ਆ। ਫੇਰ ਅਸੀਂ ਉਹਦੇ ਮਗਰ, "ਭਲਕ ਭੱਜ ਲਾ ਪੁੱਤ, ਭੱਜ, ਉਹਨੂੰ ਫੜ, ਕਿਤੇ ਸੜਕ ਤੇ ਨਾ ਚੜ੍ਹ ਜੇ।" ਉੱਥੋਂ ਜਿਉਂ ਉਹ ਭੱਜਿਆ ਤੇ ਮੈਂ ਆਖਿਆ, "ਲੈ ਅੱਜ ਤਾਂ ਮੁੰਡਾ ਸੜਕ ਤੇ ਚੜ੍ਹੂਗਾ ਤੇ ਕੰਮ ਤਾਂ ਔਖਾ ਹੋ ਗਿਆ, ਹੁਣ ਕੀ ਕਰੀਏ?"
ਫੇਰ ਉਹ ਨਾ ਚੱਲ ਭੱਜਿਆ ਜਾਂਦਾ, ਕੁਦਰਤੀ ਮਾਲਕ ਨੇ ਉਹਨੂੰ ਮੋੜਤਾ, ਉਹ ਕਿਸੇ ਦੇ ਘਰੇ ਵੜ ਗਿਆ ਲੈ ਕੇ ਸਾਈਕਲ। ਫੇਰ ਮੈਂ ਮੇਰੀ ਪੋਤੀ ਨੂੰ ਆਖਿਆ, ਭੱਜ ਲਾ, ਹੁਣ ਫੜ ਲਾ, ਉੱਥੇ ਕਿਸੇ ਦੇ ਘਰੇ ਵੜ ਗਿਆ, ਹੁਣ ਉਹਨੂੰ ਫੜ ਲਾ। ਅੱਛਾ, ਫੜਦੇ ਤਾਂ ਨਹੀਂ ਸੀ ਕਿ ਉਹ ਸਾਹ ਚੜ੍ਹਾਉਂਦਾ ਸੀ। ਸਾਹ ਇੰਨਾ ਚੜ੍ਹਾਉਂਦਾ ਸੀ ਵੀ ਸਾਹ ਮੋੜਦਾ ਹੀ ਨਹੀਂ ਸੀ। ਨਹੀਂ ਤਾਂ ਫੜਨ ਨੂੰ ਤਾਂ ਸਾਨੂੰ ਕੀ ਸੀ, ਫੜ ਲੈਂਦੇ। ਅਗਲਾ ਬਾਂਹ ਫੜ ਲੈਂਦਾ ਬੱਚੇ ਦੀ ਤੇ ਮੋੜ ਲਿਆਉਂਦਾ। ਉਹ ਸਾਹ ਇੰਨਾ ਚੜ੍ਹਾਉਂਦਾ ਸੀ, ਉਹਦਾ ਸਾਹ ਮੁੜਦਾ ਨਹੀਂ ਸੀ ਛੇਤੀ ਛੇਤੀ। ਹੱਥ ਨੀਲੇ ਹੋ ਜਾਂਦੇ, ਮੂੰਹ ਨੀਲਾ ਹੋ ਜਾਂਦਾ, ਐਂ ਘੁੰਡ ਮੁੜ ਜਾਂਦੇ ਸੀ। ਤੇ ਫਿਰ ਸਾਨੂੰ ਬਹੁਤ ਫਿਕਰ ਹੁੰਦਾ ਸੀ, ਡਰ ਲੱਗਦਾ ਸੀ। ਫਿਰ ਉੱਥੋਂ ਦੇ ਉਹ ਆਖੇ ਨਾ ਅਸੀਂ ਤਾਂ ਉਹਨੂੰ ਕੁਛ ਆਖੀਏ ਕਿਸੇ ਦੇ ਘਰੇ ਵੜੇ ਨੂੰ, ਜਦੋਂ ਵੀ ਹੁਣੇ ਸਾਹ ਚੜ੍ਹਾ ਜੂ। ਫਿਰ ਉੱਥੋਂ ਆਂਹਦਾ, ਫਿਰ ਮੈਂ ਆਂਹਦਾ ਮੈਂ ਤਾਂ ਖੇਤ ਜਾਣਾ ਹੈ। ਖੇਤ ਸਾਡਾ ਸੜਕ 'ਤੇ ਆ, ਬਾਈਪਾਸ 'ਤੇ। ਉਹ ਮੈਂ ਆਖਿਆ ਵੀ ਜੇ ਅੱਜ ਮੁੰਡਾ ਖੇਤ ਜਾਣ ਲੱਗ ਗਿਆ, ਸੜਕ 'ਤੇ ਚੜ੍ਹ ਗਿਆ ਤਾਂ ਮੁੰਡਾ ਨਹੀਂ ਬਚਦਾ ਅੱਜ, ਵੀ ਹੁਣ ਕਿੱਧਰ ਜਾਵਾਂ। ਫਿਰ ਉੱਥੋਂ ਘਰੋਂ ਜਦੋਂ ਨਿਕਲਣ ਲੱਗਿਆ ਉਹਨਾਂ ਦੇ, ਉਹ ਕੁਦਰਤੀ ਜਿਵੇਂ ਪਰਮਾਤਮਾ ਹੀ ਮੂੰਹ ਚੋਂ ਕਢਾ ਦਿੰਦਾ, ਬੰਦਾ ਸੋਚ ਕੇ ਨਹੀਂ ਕੋਈ ਕੱਢਦਾ ਗੱਲ। ਮੈਂ ਆਖਿਆ ਵੀ ਜੇ ਤੂੰ ਅੱਜ ਸੜਕ 'ਤੇ ਚੜ੍ਹਿਆ ਨਾ, ਤੇ ਅੱਜ ਬੱਚੇ ਚੱਕਣ ਵਾਲੇ ਫਿਰਦੇ ਆ, ਤੇ ਜੇ ਤੈਨੂੰ ਆ ਗਏ ਨਾ ਤਾਂ ਚੱਕ ਕੇ ਲੈ ਜਾਣਗੇ। ਤੇ ਉਹ ਡਰਦਾ ਕਿੱਥੇ ਸੀ? ਉਹ ਜਦੋਂ ਉਹਨਾਂ ਦੇ ਘਰੋਂ ਨਿਕਲਿਆ ਕਿਸੇ ਦਿਓਂ, ਉੱਥੇ ਕੁਦਰਤੀ ਬਹਿਰੂਪੀਆ ਆ ਗਿਆ। ਬਹਿਰੂਪੀਆ ਮੋਟਰਸਾਈਕਲ 'ਤੇ ਚੜ੍ਹਿਆ ਜਾਂਦਾ ਸੀ। ਮੈਂ ਆਖਿਆ, "ਆਹ ਵੇ, ਆਹ ਬੱਚੇ ਚੱਕਦੇ ਫਿਰਦੇ, ਭਾਲਦੇ ਫਿਰਦੇ ਆ।" ਉੱਥੋਂ ਜਿਉਂ ਡਰਦਾ ਮੁੜਿਆ, ਉਹ ਫੇਰ ਉਹਨਾਂ ਦੇ ਘਰੇ ਹੀ ਫੇਰ ਉੱਠ ਗਿਆ। ਉਹਨਾਂ ਦੇ ਘਰ ਵਿੱਚ ਦੀ ਸਾਡੇ ਘਰ ਨੂੰ ਬਾਹਰ ਜਾਂਦਾ ਸੀ। ਚਲੋ ਅਸੀਂ ਉੱਧਰ ਹੀ ਜਾ ਵੜਿਆ, ਉੱਧਰੋਂ ਨਿਕਲਿਆ। ਫੇਰ ਨਿਕਲ ਕੇ ਫੇਰ ਉਹ ਘਰੇ ਗਿਆ, ਫੇਰ ਸਾਨੂੰ ਸਾਹ ਆਇਆ। ਤੇ ਉਹਦੇ ਤਾਂ ਬੱਚੇ ਨੂੰ ਬਹੁਤ ਖਤਰਾ ਸੀ, ਤੇ ਪਰ ਉਹ ਸਾਹ ਬਹੁਤ ਜ਼ਿਆਦਾ ਚੜ੍ਹਾਉਂਦਾ ਸੀ। ਅਸੀਂ ਉਹਨੂੰ ਕਿਸੇ ਦੇ ਘਰੇ ਨਹੀਂ ਸੀ ਲੈ ਕੇ ਜਾਂਦੇ ਛੇਤੀ ਛੇਤੀ, ਪਰ ਨਿਕਲ ਜਾਂਦਾ ਸੀ ਉਹ। ਹਰ ਵਕਤ ਸਾਡਾ ਬਾਰ ਅੜਿਆ ਰਹਿੰਦਾ ਸੀ, ਗੇਟ ਸਾਡਾ ਬੰਦ। ਤੇ ਬਸ ਉਹਦੇ ਮਾਰੇ ਗੇਟ ਬੰਦ ਰੱਖਦੇ ਸੀ, ਕੀ ਕਰਦੇ, ਨਿਕਲ ਜਾਂਦਾ ਸੀ। ਫਿਰ ਵੀ, ਫਿਰ ਅਸੀਂ ਜਾਲੀ ਵਾਲੀ ਬਾਰੀ ਲਵਾ ਲਈ ਉਹਦੇ ਸਰਗੇ ਪਾ ਕੇ, ਫਿਰ ਉਹ ਵੀ ਉੱਤੇ ਚੜ੍ਹ ਕੇ ਤੇ ਖੋਲ੍ਹ ਲੈਂਦਾ ਸੀ, ਫਿਰ ਵੀ ਭੱਜ ਜਾਂਦਾ ਸੀ। ਬਾਹਲਾ ਸ਼ਰਾਰਤੀ ਸੀ। ਪਰ ਹੁਣ ਤੁਹਾਨੂੰ ਵਿਖਾਇਆ ਵੀ ਹੈ ਤੇ ਵਿਖਾਵਾਂਗੇ ਵੀ। ਇੰਨਾ ਸ਼ਰੀਫ ਬਣ ਗਿਆ, ਸਾਹ ਚੜ੍ਹਾਉਣੋਂ ਵੀ ਹਟ ਗਿਆ, ਬਹੁਤ ਜ਼ਿਆਦਾ ਸ਼ਰੀਫ ਆ ਹੁਣ। ਹੁਣ ਤਾਂ ਉਹਨੂੰ ਕੁਛ ਆਖੀ ਜਾਈਏ, ਉਹਨੇ ਹੱਸੀ ਜਾਣਾ, ਬੋਲਦਾ ਹੀ ਨਹੀਂ, ਬੜਾ ਨਰਮ ਹੈ। ਤੇ ਤੁਸੀਂ ਵੇਖੋਗੇ ਉਹਨੂੰ ਵਲੌਗ 'ਚ, ਪਹਿਲਾਂ ਵੀ ਤੁਸੀਂ ਵੇਖਿਆ ਯੁਵਰਾਜ ਸਿੰਘ, ਤੇ ਅੱਜ ਫਿਰ ਵੇਖੋਗੇ। ਤੇ ਦੋ ਪੋਤੇ ਆ, ਜਿੱਦਾਂ ਦੂਜੇ ਪੋਤੇ ਦਾ ਉਹਦੇ ਫਿਰ ਤੁਹਾਨੂੰ ਵਿਖਾਵਾਂਗੇ। ਤੇ ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਤੁਹਾਨੂੰ ਵੇਖਣ ਵਾਲਿਆਂ ਨੂੰ ਵੀ ਤੰਦਰੁਸਤੀ ਬਖਸ਼ੇ। ਅੱਠਵੀਂ ਕਲਾਸ 'ਚ ਉਹ ਪੜ੍ਹਦਾ ਹੈ ਤੇ ਹਾਂ, ਹੈ ਤੇ ਪੜ੍ਹਾਈ 'ਚ ਬਹੁਤ ਠੀਕ ਹੈ, ਵਧੀਆ ਹੈ।
ਪੜ੍ਹਨ 'ਚ ਬਹੁਤ ਵਧੀਆ।
ਸਿਆਣਾ ਬਹੁਤ ਹੈ ਹੁਣ। ਕੇਸ ਰੱਖੇ ਵੇ ਆ ਉਹਦੇ।
ਹੁਣ ਤਾਂ ਇੰਨਾ ਸਿਆਣਾ ਬਣਿਆ ਵੀ ਉਹਦੀ ਸਲਾਹ ਤਾਂ ਮੈਂ ਕਰ ਹੀ ਨਹੀਂ ਸਕਦੀ। ਹੁਣ ਤਾਂ ਜੇ ਉਹਨੂੰ ਕਹਿਣਾ ਨਾ ਵੀ ਜੂਵੀ, ਮੋਬਾਇਲ ਨਹੀਂ ਵੇਖਣਾ, ਹੁਣ ਛੱਡ ਦੇ, ਉਹਨੇ ਨਾਲ ਦੀ ਨਾਲ ਮੋਬਾਇਲ ਛੱਡ ਦੇਣਾ। ਭਾਵੇਂ ਫੇਰ ਚੱਕ ਲਏ ਪਾਸੇ ਹੋ ਕੇ, ਪਰ ਉਹਨੇ ਕੇਰਾਂ ਉਹਨੇ ਛੱਡ ਦੇਣਾ। ਜੇ ਵਿੱਚ ਕੋਈ ਆ ਗਿਆ, ਕਿਸੇ ਦੀ ਕਾਲ ਆ ਗਈ, ਤੇ ਉਹਨੇ ਨਾਲ ਦੀ ਨਾਲ ਬੰਦ ਕਰਕੇ, ਨਹੀਂ ਬੱਚੇ ਫੜਾਉਂਦੇ ਨਹੀਂ, ਨਾਲ ਦੀ ਨਾਲ ਬੰਦ ਕਰਕੇ ਉਹਨੇ ਮੋਬਾਇਲ ਫੜਾ ਦੇਣਾ ਅਗਲੇ ਨੂੰ ਵੀ ਆਹ ਭੂਆ ਜੀ ਆਏ ਆ ਕਾਲ ਤੇ ਆਹ ਤੁਹਾਡੀ ਆਈ ਦਾਦੀ। ਤੇ ਜਮਾਂ ਨਹੀਂ ਐਂ ਕਰਦਾ ਤੇ ਬਾਹਲਾ ਸਿਆਣਾ ਬਣਿਆ ਪਿਆ। ਤੇ ਹੁਣ ਬਹੁਤ ਵਧੀਆ, ਬਸ ਅਸੀਸਾਂ ਦਿਓ ਉਹਨੂੰ। ਤੇ ਸਾਰੇ ਬੱਚਿਆਂ ਨੂੰ ਪਰਮਾਤਮਾ ਸੁਮੱਤ ਬਖਸ਼ੇ, ਸਾਰੇ ਸਿਆਣੇ ਹੋਣ। ਕੇਸ ਨਹੀਂ ਕਟਾਉਂਦਾ। ਉਹ ਮੇਰਾ ਬੇਟਾ ਕਹਿ ਦਿੰਦਾ ਤੇ ਕਟਾ ਦੇ, ਔਖਾ ਹੋਈ ਜਾਂਦਾ, ਪਰ ਨਹੀਂ, ਉਹ ਆਖਦਾ ਮੈਂ ਨਹੀਂ ਕਟਾਉਣਾ, ਕੇਸ ਨਹੀਂ ਕਟਾਉਣੇ ਮੈਂ। ਬਹੁਤ ਸਿਆਣਾ ਬੱਚਾ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟਾ ਹੁੰਦਾ ਇੰਨੀਆਂ ਸ਼ਰਾਰਤਾਂ ਕਰਦਾ ਸੀ, ਤੁਹਾਨੂੰ ਉਹ ਵੀ ਵਲੌਗ 'ਚ ਉਹਦੀਆਂ ਤਾਂ ਫੋਟੋ ਘੱਲਾਂਗੇ, ਵਿਖਾਵਾਂਗੇ ਵੀ ਐਂ ਕਰਦਾ ਹੁੰਦਾ ਸੀ।
ਵੀਡੀਓ।
ਹਾਂ, ਵੀਡੀਓ ਭੇਜਾਂਗੇ ਤੇ ਫਿਰ ਤੁਹਾਨੂੰ ਪਤਾ ਲੱਗੂ ਵੀ ਕਿਵੇਂ ਕਰਦਾ ਹੁੰਦਾ ਸੀ। ਤੇ ਹੁਣ ਵੀ ਤੁਸੀਂ ਉਹਨੂੰ ਵੇਖੋਗੇ ਵੀ ਹੁਣ ਕਿਵੇਂ ਕਰਦਾ।
ਹਾਏ ਵੇ ਕਿਹੜੀ ਕੁੜੀ ਏ ਇਹ? ਕਿਹਨੇ ਜੰਮਿਆ? ਕਿਹੜੀ ਭੂਤਨੀ ਨੇ ਜੰਮਿਆ ਤੈਨੂੰ? ਹਾਏ ਵੇ, ਹਾਏ ਵੇ, ਕਿਹੜੀ ਕੁੜੀ ਨੇ ਜੰਮਿਆ ਤੈਨੂੰ? ਹਾਏ, ਹਾਏ ਵੇ। ਹਾਏ, ਕਿੰਨੀ ਸਿਆਣੀ ਐ। ਤੇ ਉਹ ਤਾਂ ਜਮਾਂ ਕਮਲੀ ਕੁੜੀ ਐ, ਆਹ ਵਾਲੀ ਜਿਹੜੀ ਵੀਡੀਓ ਆ ਬਣਾਈ ਜਾਂਦੀ ਐ। ਹਾਏ ਵੇ, ਕੀ ਕਰਾਂ ਮੈਂ? ਤੇ ਆਹ ਤਾਂ ਬਹੁਤ ਸਿਆਣੀ ਕੁੜੀ ਐ, ਇਹਨੂੰ ਮੈਂ ਬਹੁਤ ਚੀਜ਼ਾਂ ਲਿਆ ਦੂੰ, ਬਹੁਤ ਪਾਣੀ ਲਿਆ ਦੂੰ। ਹਾਏ ਵੇ, ਮੈਂ ਤਾਂ ਅੱਜ ਕਰਦਾ ਇਹਨੂੰ ਖਾ ਜਾ, ਪਿਆਰ ਕਰ ਕਰਕੇ ਖਾ ਜਾ। ਆਹ ਕਮਲੀ ਕੁੜੀ ਐ, ਚਿੱਟੀ ਹੈਗੀ ਐ, ਕਾਲੇ ਵਾਲ ਕਰਾਉਂਦੀ ਐ ਤੇ ਬਾਰੀ।
ਯੂਵੀ।
ਆ ਲੈ ਤੋੜ ਕੇ ਕੱਦੂ ਤੋੜਨਾ, ਲਿਆ ਫੜਾ ਉਰੇ ਕੱਦੂ ਤੋੜ ਕੇ। ਕੱਦੂ ਲੈ ਲੈ, ਲੈ। ਆ ਜਾ, ਆ ਜਾ, ਕੱਦੂ ਲੱਗੇ।
ਉਧਰ, ਉਧਰ।
ਇੱਧਰ ਲਿਆ, ਸਬਜ਼ੀ ਬਣਾਈਏ।
ਭੱਜ ਲਾ, ਭੱਜ ਲਾ, ਮੰਮਾ ਆ ਗਏ। ਭੱਜ ਲਾ, ਭੱਜ ਲਾ ਆਂਦਾ।
ਸਾਡਾ ਵਿਹੜਾ ਤਾਂ ਛੋਟਾ।
ਇੱਧਰ ਵੀ ਵੇਖ ਲਾ ਵੇ।
ਤੁਹਾਡਾ ਤਾਂ ਵਿਹੜਾ ਨੇ ਮਾਰ।
ਕੱਦੂ ਡਿੱਗ ਗਿਆ। ਕਹਿੰਦਾ ਮੈਂ ਘਰੇ ਲੈ ਕੇ ਚੱਲਿਆ, ਤੁਹਾਨੂੰ ਨਹੀਂ ਦੇਣਾ। ਓਏ। ਓ ਲੈ ਗਿਆ। ਬਸ ਚੱਕਰ ਹੀ ਨਹੀਂ ਕੋਈ। ਆ ਮੇਰੀ ਬੁੱਗੀ।
ਹੈ ਤਾਂ ਮਾੜਾ ਜਿਹਾ ਤੇਰਾ, ਫੜ ਤੈਨੂੰ ਮੈਂ ਪਾਣੀ ਪਾ। ਫੇਰ ਕਿਹੜਾ ਭੱਜੇਗਾ? ਚੰਗਾ ਉਰੇ ਚੀਜ਼ੀ ਦੇਵਾਂ, ਟੌਫੀ, ਟੌਫੀ। ਆਈ ਆਟਾ।
ਟਾਫੀ ਖਾਣੀ ਟਾਫੀ?
ਆ ਵੀ ਲੈਣਾ ਫਿਰ।
ਅੱਗੋਂ ਵੀ ਸ਼ਕਲ ਵਿਖਾ ਦੇ। ਭੱਜਿਆ ਹੀ ਫਿਰਦਾ, ਕਿਤੇ ਰੁਕਦਾ ਹੀ ਨਹੀਂ। ਬਸ ਵੀ ਹੁਣ ਲੱਗ ਗਿਆ ਸਟਾਪ, ਹੁਣ ਕਿੱਥੇ ਜਾਏਗਾ?
ਥੱਕ ਗਿਆ, ਹੁਣ ਕਿੱਥੇ ਜਾਏਗਾ?
ਹੁਣ ਮੇਰੀ ਬੁੱਗੀ ਕਿੱਥੇ ਜਾਊਗੀ?
ਮਾਸੀ ਕੇ ਘਰੋਂ ਬਾਲਟੀ ਚੁਕਾਈ ਹੈ ਮੇਰੀ। ਮਾਸੀ ਕੇ ਘਰੋਂ। ਨਹਾਉਂਦਾ ਕਿਵੇਂ ਨਹੀਂ ਤੂੰ? ਮਾਸੀ ਕੇ ਘਰੋਂ ਚੁਕਾਈ ਹੈ ਨਾ? ਹਨਾ? ਹੁਣ ਨਹਾਉਂਦਾ ਨਹੀਂ? ਨਹਾਉਂਦਾ ਨਹੀਂ?
ਨਹਾਉਂਦਾ ਨਹੀਂ। ਨਹੀਂ ਨਹਾਉਂਦਾ ਕਹਿੰਦਾ ਮੈਂ।
ਨਹਾਏਗਾ?
ਆਹੋ, ਹੁਣ ਫੇਰ ਸੁੱਕ ਜੂਗਾ ਤੇ ਫਿਰ ਜ਼ਿਆਦਾ ਪ੍ਰੋਬਲਮ ਹੋਊਗੀ ਉਹਨੂੰ।
ਫਿਰ ਤੂੰ ਨਹੀਂ ਆਉਂਦਾ।
ਹਾਂ।
ਪਹਿਲਾਂ ਕਿਤੇ ਇਹਨੂੰ ਬਿਠਾ ਕੇ ਫੇਰ ਪਾਇਆ। ਬਹਿੰਦਾ ਹੈ ਨਹੀਂ ਮਾਸੀ।
ਹੁਣ ਇਹਨੂੰ ਪਾਣੀ 'ਚ ਬਿਠਾ ਦੋ।
ਬਹਿੰਦਾ ਕਿੱਥੇ ਆ? ਪਾਣੀ ਚ ਨਹੀਂ ਬਹਿੰਦਾ ਰਾਣੋ।
ਚੱਕ।
ਆਪਣਾ ਉਹਦੇ
ਉਹ ਗਈ। ਆਂਦਾ ਉਹ ਗਈ।
ਨੰਡਾ।
ਮਾਸੀ ਕਣਕ ਕੋਲ, ਮਾਸੀ ਕਣਕ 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 ਕਣਕ।
ਹੋ ਗਿਆ, ਹੋ ਗਿਆ। ਨਹੀਂ, ਹੁਣ ਉਹ ਡਰਦਾ ਪੈਂਦਾ ਮੈਥੋਂ ਵੀ ਮੈਨੂੰ ਭਾਈ ਪਾਣੀ ਚ ਨਾ ਬਹਾ ਦੇ। ਆਏ ਤੈਨੂੰ ਕੁੱਟਣਗੇ।
ਲੈ ਪਾਣੀ ਤਾਂ ਆ ਰਿਹਾ।
ਚਲੋ ਚੱਲ ਗਏ ਬਾਹਰ ਨੂੰ, ਚਲੋ ਬਾਹਰ ਨੂੰ ਚੱਲ ਗਏ। ਮੈਂ ਅਮਨ ਆਖੀ ਵੀ ਪਾਣੀ ਚੱਕ ਲਓ।
ਮਾਸੀ, ਮਾਮੀ ਜੀ।
ਤੇ ਪਾਣੀ ਚੱਕਣ ਵਾਲਾ।
ਪੁਨੀਤ ਹੈਗਾ।